ਦਰਬਾਰ 'ਚ ਕੁਝ ਕੁ ਪਲ ਵੀ ਬੈਠੇ ਨਾ, ਫਿਰ ਬਾਹਰ ਦੀਆਂ ਚੀਜ਼ਾਂ ਨੂੰ ਛੱਡ ਦਈਏ, ਭਾਵੇਂ 5 ਮਿੰਟ ਹੀ ਬਹਿ ਜਾਈਏ। ਤੇ ਫਿਰ ਕਲਗੀਧਰ ਪਾਤਸ਼ਾਹ ਕਹਿੰਦੇ ਕਿ ਇੱਕ ਛਿਨ ਜਿਹੇ ਕਹਿੰਦੇ ਕਾਫੀ ਹੈ। ਇੱਕ ਛਿਨ ਕਿੰਨਾ ਕੁ ਹੁੰਦਾ, ਜਿੰਨਾ ਕੁ ਅੱਖ ਬੰਦ ਕਰਕੇ ਖੋਲ੍ਹੀ ਦਾ। ਕਹਿੰਦੇ ਇੰਨੇ ਕੁ ਸਮਾਂ ਹੀ ਉਹਦੇ ਨਾਲ ਪਿਆਰ ਨਾਲ ਪਾ ਲਾ, ਕਾਲ ਤੋਂ ਬਚ ਜਾਏਗਾ। ਗੁਰੂ ਨੂੰ ਸਾਡੇ ਤੋਂ ਕੁਝ ਨਹੀਂ ਚਾਹੀਦਾ ਜੀ, ਸਾਨੂੰ ਗੁਰੂ ਤੋਂ ਸਭ ਕੁਝ ਚਾਹੀਦਾ। ਇਸ ਕਰਕੇ ਜੇ ਗੁਰੂ ਤੋਂ ਕੁਝ ਮੰਗਣਾ ਨਾ, ਗੁਰੂ ਦੇ ਅੱਗੇ ਝੋਲੀ ਅੱਡ ਲਈਏ, ਮੰਗਣ ਦੀ ਜਾਚ ਸਿੱਖ ਲਈਏ, ਕਿਉਂਕਿ ਮੰਗਵਾਉਣ ਵਾਲਾ ਵੀ ਉਹ ਪਿਆ ਤੇ ਦੇਣ ਵਾਲਾ ਵੀ ਉਹ ਆਪ ਹੈ। ਇਸ ਕਰਕੇ ਉਹਦੇ ਜੇ ਕਿਸੇ ਸੰਸਾਰੀ ਮਨੁੱਖ ਦੇ ਅੱਗੇ ਅੱਡਾਂਗੇ ਨਾ, ਉਹ ਕਦੇ ਨਾ ਕਦੇ ਮਿਹਣਾ ਜ਼ਰੂਰ ਮਾਰੇਗਾ। ਇੱਕ ਵਾਰ ਮੰਗਾਂਗੇ, ਦੂਜੀ ਵਾਰ ਮੰਗਣ ਜਾਵਾਂਗੇ, ਉਹਨੇ ਕਹਿਣਾ ਇਹਦੀ ਤੇ ਰੋਜ਼ ਦੀ ਆਦਤ ਹੈ। ਪਰ ਗੁਰੂ ਤੋਂ ਬਚਪਨ ਤੋਂ ਲੈ ਕੇ ਅੱਜ ਤੱਕ ਮੰਗਦੇ ਆਏ, ਗੁਰੂ ਨੇ ਤੇ ਕਦੇ ਨਹੀਂ ਕਿਹਾ ਕਿ ਤੇਰੀ ਰੋਜ਼ ਦੀ ਆਦਤ। ਉਹ ਤੇ ਖਾਣ ਨੂੰ ਵੀ ਦੇਣ ਦਿਆ, ਪਾਉਣ ਨੂੰ ਵੀ ਦੇਣ ਦਿਆ, ਰਹਿਣ ਨੂੰ ਘਰ ਵੀ ਦੇਣ ਦਿਆ, ਪੁੱਤਰ ਧੀ ਵੀ ਦੇਣ ਦਿਆ, ਗੱਡੀਆਂ ਕਾਰਾਂ ਵੀ ਦੇਣ ਦਿਆ, ਉਹਨੇ ਤੇ ਕਦੇ ਨਹੀਂ ਮਿਹਣਾ ਮਾਰਿਆ। ਪਰ ਕਿਸੇ ਇਨਸਾਨ ਤੋਂ ਇੰਨੀਆਂ ਚੀਜ਼ਾਂ ਮੰਗ ਲਈਆਂ ਨਾ, ਨਿੱਤ ਮਿਹਣਾ ਮਾਰੇ। ਇਸ ਕਰਕੇ ਇਹਦੀ ਸਿਫਤ ਸਲਾਹ ਕਰੀਏ, ਇਹਦੀ ਬਾਣੀ ਪੜ੍ਹ ਲਈਏ। ਹੋਰ ਕੁਝ ਨਹੀਂ, ਇੱਕ ਘੱਟੋ ਘੱਟ ਜਪਜੀ ਸਾਹਿਬ ਦੇ ਪਾਠ ਜੇ ਨਿੱਤ ਦਾ ਕਰ ਲਈਏ ਨਾ, ਤੇ ਛੇਵੇਂ ਪਾਤਸ਼ਾਹ ਗੁਰੂ ਨਾਨਕ ਸਾਹਿਬ ਮਹਾਰਾਜ ਬਾਂਹ ਫੜਨ, ਉਹਦੇ ਨਾਲ ਪਿਆਰ ਪਾਈਏ, ਸਾਂਝ ਪਾਈਏ, ਗੁਰੂ ਗੁਰੂ ਜਪੀਏ। ਜਦੋਂ ਵੀ ਸਮਾਂ ਮਿਲਦਾ, ਦੁਕਾਨ ਤੇ ਬੈਠੇ ਹੋਏ, ਘਰੇ ਬੈਠੇ ਹੋਏ, ਗੁਰੂ ਗੁਰੂ ਜ਼ਰੂਰ ਜਪੀਏ। ਸਤਿਗੁਰੂ ਜੀ ਕਿਰਪਾ ਕਰਨ। ਬੋਲਿਆ ਸੁਣਿਆ ਥਾਇ ਪੌਣ। ਜੇ ਬੋਲਦਿਆਂ ਕਿਸੇ ਵੀ ਉਸਤਤ ਦੇ ਵਿੱਚ ਕੋਈ ਗਲਤ ਚੀਜ਼ ਬੋਲੀ ਜਾਵੇ, ਕਿਸੇ ਨੂੰ ਮਨ ਨੂੰ ਠੇਸ ਲੱਗੇ, ਤੇ ਖਿਮਾ ਦਾ ਜਾਚਕ ਹੈ। ਗੁਰੂ ਕੀ ਸੰਗਤ ਬਖਸ਼ਿੰਦ ਹਨ, ਗੁਰੂ ਕਿਰਪਾ ਕਰਨ। ਇੱਥੇ ਹੀ ਸਮਾਪਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ। ਆਸਾ। ਆਸਾ।
ਹਮ ਘਰ ਸੂਤ ਤਨੈ ਮਿਤ ਤਾਨਾ, ਕੰਠ ਜਨੇਊ ਤੁਮਾਰੇ। ਤੁਮ ਤੋ ਵੇਦ ਪੜ੍ਹੋ ਗਾਇਤਰੀ, ਗੋਬਿੰਦ ਹਿਰਦੈ ਹਮਾਰੇ। ਮੇਰੀ ਜਿਹਬਾ ਬਿਸ਼ਨ ਨੈਣ ਨਰਾਇਣ, ਹਿਰਦੈ ਬਸੈ ਗੋਬਿੰਦਾ। ਮੇਰੀ ਜਿਹਬਾ ਬਿਸ਼ਨ ਨੈਣ ਨਰਾਇਣ, ਹਿਰਦੈ ਬਸੈ ਗੋਬਿੰਦਾ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਗਰੀਬ ਨਵਾਜ ਸਤਿਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ। ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ, ਜਿਨ੍ਹਾਂ ਦੇ ਸਥਾਨਾਂ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਸਵਾਰੇ ਵਡਭਾਗੇ ਹਾਂ। ਸਾਹਿਬ ਨੇ ਕਿਰਪਾ ਕੀਤੀ, ਅੱਜ ਦੇ ਇਸ ਮਹਾਨ ਦਿਹਾੜੇ ਤੇ ਆਪ ਸਰਬੱਤ ਸੰਗਤ ਗੁਰੂ ਗੋਦ ਵਿੱਚ ਸਜ ਬੈਠਣ ਦਾ ਯਤਨ ਕਰ ਰਹੇ ਹੋ। ਜਦੋਂ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਆਉਂਦੇ ਹਾਂ ਤੇ ਸਾਧ ਸੰਗਤ, ਸਾਡੀ ਹਾਜ਼ਰੀ ਤਾਂ ਪ੍ਰਵਾਨ ਹੁੰਦੀ ਹੈ ਜਦੋਂ ਅਸੀਂ ਕੁਝ ਘੜੀਆਂ ਮਹਾਰਾਜ ਦੀ ਗੋਦ ਵਿੱਚ ਬੈਠਦੇ ਹਾਂ। ਵੈਸੇ ਸਾਡਾ ਸੁਭਾਅ ਬਣਿਆ ਹੁੰਦਾ, ਕਿਉਂਕਿ ਸਾਡਾ ਧਿਆਨ ਬਹੁਤੇ ਪਾਸੇ ਹੁੰਦਾ ਤੇ ਅਸੀਂ ਕਈ ਵਾਰ ਹੋਰ ਕਿਸੇ ਕੰਮ ਜਾਣਾ ਹੁੰਦਾ ਤੇ ਸਾਡੇ ਧਿਆਨ 'ਚ ਹੁੰਦਾ ਵੀ ਚਲੋ ਜਾਂਦੇ ਜਾਂਦੇ ਗੁਰਦੁਆਰਾ ਸਾਹਿਬ ਹੋ ਜਾਈਏ। ਤਾਂ ਜੇ ਅਸੀਂ ਪਹਿਲਾਂ ਹੀ ਮਨ ਵਿੱਚ ਇਹ ਧਾਰਨ ਕੀਤਾ ਹੋਇਆ ਵੀ ਜਾ ਕੇ ਮੱਥਾ ਟੇਕ ਕੇ ਫਿਰ ਆਪਾਂ ਹੋਰ ਅੱਗੇ ਜਾਣਾ ਹੈ, ਫਿਰ ਸਾਡੇ ਕੋਲੋਂ ਮਹਾਰਾਜ ਦੀ ਹਜ਼ੂਰੀ ਵਿੱਚ ਬੈਠਾ ਨਹੀਂ ਜਾਂਦਾ। ਖੈਰ, ਇਹ ਜਿਹੜਾ ਬਚਨ ਭਗਤ ਕਬੀਰ ਸਾਹਿਬ ਜੀ ਦਾ ਆਸਾ ਰਾਗ ਵਿੱਚ, ਜਿਸ ਦਾ ਪਹਿਲਾ ਬੰਦ ਆਪਾਂ ਪੜ੍ਹਿਆ ਹੈ, ਆਓ ਇਸ ਪਾਵਨ ਸ਼ਬਦ ਦੀ ਵਿਚਾਰ ਨਾਲ ਜੁੜੀਏ। ਹਜ਼ੂਰ ਵੱਲੋਂ ਬਖਸ਼ਿਸ਼, ਫਤਿਹ ਬੁਲਾਓ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪਾਸੇ ਜਿਹੜੀ ਧਿਰ ਹੈ, ਉਹ ਇਹ ਦਾਅਵਾ ਕਰਦੀ ਹੈ ਕਿ ਵੇਖੋ, ਸਾਡੇ ਕੋਲ ਵਿਖਾਉਣ ਵਾਸਤੇ ਬਹੁਤ ਕੁਝ ਹੈ, ਇਸ ਕਰਕੇ ਅਸੀਂ ਜ਼ਿਆਦਾ ਦਾਅਵੇਦਾਰ ਹਾਂ। ਤੇ ਦੂਜੇ ਪਾਸੇ ਭਗਤਾਂ ਦੀ, ਪਿਆਰਿਆਂ ਦੀ, ਰੱਬ ਦੇ ਪ੍ਰੇਮ ਵਾਲਿਆਂ ਦੀ ਬਾਤ ਹੈ, ਜਿਨ੍ਹਾਂ ਕੋਲ ਬਾਹਰ ਵਿਖਾਉਣ ਵਾਸਤੇ ਭਾਵੇਂ ਕੁਝ ਵੀ ਨਾ ਹੋਵੇ, ਪਰ ਉਹਨਾਂ ਦਾ ਅੰਦਰ ਜਿਹੜਾ ਹੈ, ਉਹ ਰੱਜਿਆ ਹੁੰਦਾ ਹੈ। ਭਗਤ ਕਬੀਰ ਸਾਹਿਬ ਨੇ ਜਿਹੜਾ ਬਚਨ ਆਖਿਆ, ਇੱਥੇ ਬਹੁਤ ਵੱਡੀ ਧਿਰ ਨਾਲ ਉਹਨਾਂ ਨੇ ਆਢਾ ਲਾ ਕੇ ਇਸ ਗੱਲ ਦਾ ਜ਼ਿਕਰ ਕੀਤਾ, ਕਿਉਂਕਿ ਅਸੀਂ ਇਹ ਜ਼ਿਕਰ ਕਰਦੇ ਹਾਂ ਕਿ ਜਿਵੇਂ ਮਨੁੱਖ ਨੂੰ ਬਹੁਤ ਚੀਜ਼ਾਂ ਜਿਹੜੀਆਂ ਨੇ ਉਹ ਬਣਾਉਣੀਆਂ ਪਈਆਂ ਆਪਣੀ ਰੱਖਿਆ ਵਾਸਤੇ। ਫਿਰ ਜਿਹੜੇ ਵੱਡੇ ਵੱਡੇ ਮੁਲਕ ਆ, ਉਹਨਾਂ ਨੂੰ ਆਪਣੀ ਰੱਖਿਆ ਵਾਸਤੇ ਬਹੁਤ ਹਥਿਆਰ ਬਣਾਉਣੇ ਪਏ। ਮਸਲਾ ਤੇ ਇਹੀ ਹੈ ਨਾ ਵੀ ਆਪਣੀ ਰੱਖਿਆ ਕੀਤੀ ਜਾ ਸਕੇ। ਵੀ ਜੇ ਦੂਜੇ ਦੇਸ਼ ਕੋਲ ਪਰਮਾਣੂ ਹੈ, ਉਹਦੇ ਕੋਲ ਇੱਕ ਹੈ ਤੇ ਅਸੀਂ ਦੋ ਬਣਾਉਣੇ ਨੇ ਤਾਂ ਕਿ ਸਾਡਾ ਦਬਦਬਾ ਬਣਿਆ ਰਵੇ ਵੀ ਸਾਡੇ ਕੋਲ ਵੀ, ਅਸੀਂ ਵੀ ਚਲਾ ਦਿਆਂਗੇ। ਜੇ ਉੱਧਰੋਂ ਕਿਸੇ ਨੇ ਚਲਾਇਆ ਤੇ ਅਸੀਂ ਇੱਧਰੋਂ ਚਲਾਵਾਂਗੇ, ਭਾਵੇਂ ਨੁਕਸਾਨ ਦੋਵਾਂ ਧਿਰਾਂ ਦਾ ਹੋਣਾ, ਪਰ ਅਸਲ ਹੈ ਆਪਣੀ ਰੱਖਿਆ ਵਾਸਤੇ। ਫਿਰ ਇਹ ਬਾਹਰੀ ਤੌਰ ਤੇ ਬਹੁਤ ਕੁਝ ਬਣਾਇਆ ਗਿਆ। ਫਿਰ ਧਾਰਮਿਕ ਤੌਰ ਤੇ ਇਹਨਾਂ ਚੀਜ਼ਾਂ ਦਾ ਨਿਰਮਾਣ ਕੀਤਾ ਗਿਆ, ਫਿਰ ਸੰਸਾਰਿਕ ਤੌਰ ਤੇ। ਪਰ ਜਦੋਂ ਅਸੀਂ ਗੁਰੂ ਨਾਨਕ ਸਾਹਿਬ ਦਾ ਜੀਵਨ ਪੜ੍ਹਦੇ ਹਾਂ, ਜਦੋਂ ਅਸੀਂ ਆਪਣੇ ਪੁਰਾਤਨ ਇਤਿਹਾਸ ਨੂੰ ਪੜ੍ਹਦੇ ਹਾਂ, ਤੇ ਇੱਥੇ ਉਹ ਲੋਕ ਸਨ, ਉਹਨਾਂ ਲੋਕਾਂ ਦਾ ਵਸੇਬਾ ਸੀ, ਜਿਨ੍ਹਾਂ ਨੂੰ ਧਾੜਵੀ ਜਿਹੜੇ ਸਨ ਉਹ ਆ ਕੇ ਲੁੱਟਦੇ, ਆਪਣੇ ਮੁਲਕਾਂ 'ਚ ਚਲੇ ਜਾਂਦੇ, ਪਰ ਇਹਨਾਂ ਕੋਲ ਇੰਨੀ ਤਾਕਤ ਨਹੀਂ ਸੀ ਕਿ ਉਹਨਾਂ ਨੂੰ ਰੋਕ ਸਕਦੇ। ਇਹਨਾਂ ਨੇ ਆਖਿਆ ਵੀ ਸਾਡੇ ਕੋਲੋਂ ਤੇ ਇਹ ਹੋਣਾ ਨਹੀਂ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ। ਮਹਾਰਾਜ ਨੇ ਆਖਿਆ, ਉੱਡਦੇ ਜਾਂਦੇ ਬਾਜ ਨੂੰ ਕਹਿੰਦਾ ਨਾਨਕ ਦਾ ਵਣਜਾਰਾ। ਇੱਕ ਸੱਦ, ਇੱਕ ਹੋਕਾ, ਇੱਕ ਆਵਾਜ਼ ਦਿੱਤੀ। ਮਹਾਰਾਜ ਨੇ ਆਖਿਆ, ਤੇਰੇ ਵਿੱਚ ਗੁਣ ਕਿਹੜਾ ਹੈ ਉੱਡਦੇ ਹੋਏ ਬਾਜ ਵਰਗਾ? ਤੇ ਜਦੋਂ ਤੁਸੀਂ ਬਾਜ ਨੂੰ ਉੱਡਦਿਆਂ ਵੇਖਦੇ ਹੋ ਤੇ ਉਹ ਸਾਡੀ ਨਿਗਾਹ ਹੇਠ ਹੈ, ਪਰ ਜਦੋਂ ਉਹ ਆਪਣੇ ਖੰਭਾਂ ਨਾਲ ਪਰਵਾਜ਼ ਭਰੇਗਾ, ਇੱਕ ਛਿਨ ਵਿੱਚ ਸਾਡੀ ਨਿਗਾਹ ਤੋਂ ਦੂਰ ਚਲਿਆ ਜਾਏਗਾ। ਉਹਦੀ ਉਡਾਣ ਵਿੱਚ ਤਾਕਤ ਹੈ। ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਏਦਾਂ ਦੀ ਸੁਰਤ ਬਖਸ਼ਿਸ਼ ਕੀਤੀ। ਹਜ਼ੂਰ ਆਖਿਆ, ਇਹ ਸੁਰਤ ਜੀ ਹੋਣੀ ਚਾਹੀਦੀ ਹੈ। ਉੱਡਦੇ ਜਾਂਦੇ ਬਾਜ ਨੂੰ ਕਹਿੰਦਾ ਨਾਨਕ ਦਾ ਵਣਜਾਰਾ, ਇਹ ਚਾਨਣ ਨੂੰ ਚੀਰ ਨਹੀਂ ਸਕਦਾ ਕੋਈ ਦੁਨੀਆ ਦਾ ਆਰਾ। ਜਦੋਂ ਅੰਦਰ ਚਾਨਣ ਹੋ ਗਿਆ, ਜਦੋਂ ਪ੍ਰਕਾਸ਼ ਹੋ ਗਿਆ, ਜਦੋਂ ਸਮਝ ਆ ਗਈ, ਫਿਰ ਕਹਿਣ ਲੱਗੇ, ਦੁਨੀਆ ਦਾ ਕੋਈ ਵੀ ਐਸਾ ਆਰਾ ਨਹੀਂ ਹਨੇਰੇ ਰੂਪੀ ਇਸ ਚਾਨਣ ਨੂੰ ਚੀਰ ਸਕਦਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਤੋਂ ਲੈ ਕੇ ਫਿਰ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਤੇ ਮਿਸਲਾਂ ਦਾ ਇਤਿਹਾਸ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਫਿਰ ਸਿੰਘ ਸਭਾ, ਫਿਰ ਅੱਗੇ ਮੋਰਚੇ, ਅਕਾਲ ਤਖਤ ਤੇ ਹਮਲਾ, ਇਹ ਇੰਨਾ ਕੁਝ ਵਾਪਰਿਆ। ਇਹਨਾਂ ਸਮਿਆਂ ਦੌਰਾਨ ਬਹੁਤ ਕੁਝ ਜਿਹੜਾ ਇਸ ਵਾਸਤੇ ਰੱਖਿਆ ਗਿਆ ਵੀ ਤੁਸੀਂ ਆਪਣਾ ਈਮਾਨ ਛੱਡ ਦਿਓ ਤੇ ਜੋ ਕਹੋਗੇ ਤੁਹਾਨੂੰ ਦੇ ਦਿਆਂਗੇ। ਉੱਡਦੇ ਜਾਂਦੇ ਬਾਜ ਨੂੰ ਕਹਿੰਦਾ ਨਾਨਕ ਦਾ ਵਣਜਾਰਾ, ਇਹ ਚਾਨਣ ਨੂੰ ਚੀਰ ਨਹੀਂ ਸਕਦਾ ਇਹ ਦੁਨੀਆ ਦਾ ਆਰਾ। ਮਾਨਣ ਨੂੰ ਸਨ ਤਖਤ ਬਥੇਰੇ, ਚੰਦਨ ਕਾ ਅਸਵਾਰਾ। ਉਹ ਕਹਿੰਦੇ ਸਨ ਵੀ ਤੁਹਾਨੂੰ ਤਖਤ ਦੇ ਦਿੰਦੇ ਆਂ, ਤੁਹਾਨੂੰ ਚੰਦਨ ਦੇ ਅਸਵਾਰ ਬਣਾ ਦਿੰਦੇ ਆਂ, ਚੌਂਕੀਆਂ ਹੋਣਗੀਆਂ, ਤਖਤ ਹੋਣਗੇ, ਤੁਸੀਂ ਆਪਣਾ ਬੈਠਣਾ ਤੇ ਮੌਜ ਕਰਨੀ ਹੈ।
ਪਰ ਅਖੀਰ ਤੇ ਜ਼ਿਕਰ ਕੀਤਾ, ਐ ਪਰ ਖਾਲਸਿਆਂ ਨੇ ਕਰਨਾ ਸੀ ਤਾਰਿਆਂ ਹੇਠ ਉਤਾਰਾ। ਕਹਿੰਦੇ ਜਿਹੜੇ ਖਾਲਸੇ ਨੇ, ਜਿਹੜੇ ਚੜ੍ਹਦੀ ਕਲਾ ਵਾਲੇ ਆ, ਉਹਨਾਂ ਨੇ ਤਾਰਿਆਂ ਦੀ ਛਾਂ ਹੇਠ ਉਤਾਰਾ ਕਰਨਾ ਸੀ। ਉਹਨਾਂ ਨੂੰ ਕਿਸੇ ਦੀ ਮੁਥਾਜੀ ਦੀ ਲੋੜ ਨਹੀਂ ਸੀ ਵੀ ਉਹ ਕਿਸੇ ਦੇ ਪਿੱਛੇ ਪਿੱਛੇ ਤੁਰੇ ਫਿਰਦੇ। ਉਹਨਾਂ ਨੇ ਕੇਵਲ ਗੁਰੂ ਨੂੰ ਮੁੱਖ ਰੱਖ ਕੇ ਤੇ ਇਹ ਉਤਾਰਾ ਆਪਣੇ ਜੀਵਨ ਵਿੱਚ ਕਰਨਾ ਸੀ ਵੀ ਸਾਨੂੰ ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਸਹਾਰਾ ਹੈ। ਭਗਤ ਕਬੀਰ ਸਾਹਿਬ ਨੇ ਵੰਡ ਕੀਤੀ। ਉਹਨਾਂ ਨੇ ਆਖਿਆ ਵੀ ਤੇਰੀ ਸਾਡੇ ਨਾਲ ਕੋਈ ਰੀਸ ਨਹੀਂ ਹੈ। ਭਾਵੇਂ ਤੂੰ ਇਹ ਜ਼ਿਕਰ ਕਰਦਾ ਨਾ ਵੀ ਤੂੰ ਬਹੁਤ ਉੱਚਾ ਹੈ, ਬੜਾ ਉਪਦੇਸ਼ ਕਰਦਾ ਹੈ, ਪਰ ਤੇਰੀ ਸਾਡੇ ਨਾਲ ਰੀਸ ਕੋਈ ਨਹੀਂ। ਕਿਉਂ? ਕਿਉਂਕਿ ਸਾਡੇ ਅੰਦਰ ਜੋ ਹੈ ਉਹ ਤੇਰੇ ਕੋਲ ਨਹੀਂ ਹੈ। ਮੇਰੀ ਜਿਹਬਾ ਬਿਸ਼ਨ ਨੈਣ ਨਰਾਇਣ, ਮੇਰੀ ਜ਼ੁਬਾਨ ਤੇ ਪਰਮੇਸ਼ਰ ਵਾਹਿਗੁਰੂ ਦਾ ਨਾਮ ਹੈ। ਤੇ ਬੜਾ ਸੋਹਣਾ ਬਚਨ ਜਿਹੜਾ ਭਾਈ ਸਾਹਿਬ ਹੁਕਮਨਾਮਾ ਸਾਹਿਬ ਤੋਂ ਪਹਿਲਾਂ ਪੜ੍ਹਦੇ ਸਨ, ਕਬੀਰ ਮੇਰੀ ਸਿਮਰਣੀ ਰਸਨਾ ਉੱਪਰ ਰਾਮ, ਆਦਿ ਜੁਗਾਦਿ ਸਗਲ ਭਗਤ ਤਾ ਕੋ ਸੁਖ ਬਿਸ਼ਰਾਮ। ਜਿਹਦੇ ਚਿੱਤ ਵਿੱਚ, ਹਿਰਦੇ 'ਚ ਸਦਾ ਹੀ ਪਰਮੇਸ਼ਰ ਦਾ ਨਾਮ ਹੈ, ਜਿਹਦੇ ਚਿੱਤ ਵਿੱਚ ਮਾਲਕ ਦੀ ਯਾਦ ਹੈ, ਕਹਿੰਦੇ ਉੱਥੇ ਸੁੱਖ ਹੈ, ਉੱਥੇ ਆਨੰਦ ਹੈ। ਮੇਰੀ ਜਿਹਬਾ ਬਿਸ਼ਨ ਨੈਣ ਨਰਾਇਣ, ਮੈਂ ਅੱਖਾਂ ਨਾਲ ਉਸ ਮਾਲਕ ਨੂੰ ਵੇਖਦਾ ਹਾਂ। ਹਿਰਦੈ ਵਸੈ ਗੋਬਿੰਦਾ, ਮੇਰੇ ਹਿਰਦੇ ਵਿੱਚ ਗੋਬਿੰਦ ਦਾ ਵਾਸਾ ਹੈ। ਤੇਰੇ ਵਾਂਗ ਕਿਸੇ ਹੋਰ ਦਾ ਭੈ ਨਹੀਂ ਹੈ। ਜਮ ਜੰਦਾਰ ਜਬ ਪੂਛਸ ਬਵਰੇ, ਤਬ ਕਿਆ ਕਹਿਸ ਮੁਕੰਦਾ। ਉਹਨਾਂ ਨੇ ਵੰਡ ਕੀਤੀ, ਆਖਿਆ, ਉਹ ਕਹਿੰਦੇ ਜਦੋਂ ਤੈਨੂੰ ਜਮਾਂ ਦੇ ਸਾਹਮਣੇ ਲੈ ਕੇ ਜਾਣਾ ਨਾ, ਜਦੋਂ ਤੈਨੂੰ ਪੁੱਛਿਆ ਵੀ ਦੱਸ, ਤੈਨੂੰ ਭੇਜਿਆ ਕਾਹਦੇ ਵਾਸਤੇ ਸੀ? ਪਰਮੇਸ਼ਰ ਦਾ ਸਿਮਰਨ ਕਰਨ ਵਾਸਤੇ, ਮਾਲਕ ਦੀ ਯਾਦ ਨੂੰ ਆਪਣੇ ਹਿਰਦੇ 'ਚ ਵਸਾਉਣ ਵਾਸਤੇ। ਪਰ ਤੂੰ ਕੀਤਾ ਕੀ? ਕਹਿਣ ਲੱਗੇ ਵੀ ਜਿਹੜਾ ਕਰਮ ਕਰਨਾ ਚਾਹੀਦਾ ਸੀ, ਉਹ ਨਹੀਂ ਕੀਤਾ। ਇੱਕ ਧਾਗੇ ਤੱਕ ਸੀਮਤ ਰਹਿ ਗਿਆ। ਤੇ ਵੇਖ, ਬਾਹਰੀ ਤੌਰ ਤੇ ਇਹ ਬਣਾਇਆ ਹੋਇਆ ਜਿਹੜਾ ਭੇਖ ਹੈ, ਭਗਤ ਕਬੀਰ ਸਾਹਿਬ ਕਹਿੰਦੇ ਵੀ ਇਹਦਾ ਇਸ ਜੀਵਨ ਦੇ ਪਾਰ ਉਤਾਰੇ ਨਾਲ ਕੋਈ ਸੰਬੰਧ ਨਹੀਂ ਹੈ।
ਹਮ ਘਰ ਸੂਤ ਤਨੈ ਨਿਤ ਤਾਨਾ, ਕੰਠ ਜਨੇਊ ਤੁਮਾਰੇ। ਆਖਣ ਲੱਗੇ ਵੀ ਜਿਸ ਜਨੇਊ ਨੂੰ ਆਪਣੇ ਕੰਠ ਧਾਰਨ ਕਰਕੇ ਤੂੰ ਇਹ ਆਖਦਾ ਵੀ ਵੇਖੋ, ਮੈਂ ਤੁਹਾਨੂੰ ਸਹਾਰਾ ਦੇਣ ਵਾਲਾ ਹਾਂ, ਮੈਂ ਤੁਹਾਨੂੰ ਭਵਜਲ ਤੋਂ ਪਾਰ ਕਰਨ ਵਾਲਾ ਹਾਂ, ਪਰ ਇਸ ਸੂਤ ਦੇ ਤਾਂ ਸਾਡੇ ਘਰ ਢੇਰ ਲੱਗੇ ਹੋਏ ਨੇ, ਕਿਉਂਕਿ ਸਾਡਾ ਕੰਮ ਹੀ ਸੂਤ ਨੂੰ ਹਰ ਵੇਲੇ ਤਾਣੀ ਨੂੰ ਇਸ ਬੁਣਨ ਦਾ ਹੈ। ਫਿਰ ਤੇਰੇ ਨਾਲੋਂ ਜ਼ਿਆਦਾ ਧਰਮੀ ਤੇ ਅਸੀਂ ਹੋਏ ਨਾ, ਕਿਉਂਕਿ ਤੇਰੇ ਕੋਲ ਤੇ ਇੱਕ ਹੈ, ਸਾਡੇ ਘਰ ਤੇ ਢੇਰ ਲੱਗਾ ਹੋਇਆ ਹੈ। ਹਮ ਘਰ ਸੂਤ ਤਨੈ ਨਿਤ ਤਾਨਾ, ਕੰਠ ਜਨੇਊ ਤੁਮਾਰੇ। ਤੁਮ ਤੋ ਵੇਦ ਪੜ੍ਹੋ ਗਾਇਤਰੀ, ਗੋਬਿੰਦ ਹਿਰਦੈ ਹਮਾਰੇ। ਸਾਡੇ ਹਿਰਦੇ ਵਿੱਚ ਉਸ ਗੋਬਿੰਦ ਦਾ, ਉਸ ਪਿਆਰੇ ਦਾ, ਪਰਮੇਸ਼ਰ ਦਾ ਵਾਸਾ ਹੈ। ਤੁਸੀਂ ਜੇ ਆਪਣੇ ਵਾਸਤੇ ਪੜ੍ਹਦੇ ਤੇ ਤਾਂ ਵੀ ਭਲਾ ਹੋਣਾ ਸੀ, ਤਾਂ ਵੀ ਚੰਗਾ ਸੀ, ਕਿਉਂਕਿ ਕੋਈ ਧਰਮ ਦੀ ਗੱਲ ਸਿੱਖ ਲੈਣੀ ਸੀ। ਪਰ ਜੇ ਤੁਸੀਂ ਵੇਦ ਵੀ ਪੜ੍ਹਿਆ, ਗਾਇਤਰੀ ਵੀ ਪੜ੍ਹੀ, ਕਾਹਦੇ ਵਾਸਤੇ? ਵੀ ਹੋਰਨਾਂ ਨੂੰ ਉਪਦੇਸ਼ ਕਰਨਾ ਹੈ, ਦੂਜਿਆਂ ਦਾ ਕੋਈ ਕਾਰਜ ਹੈ ਉੱਥੇ ਜਾ ਕੇ ਉਪਦੇਸ਼ ਕਰਨਾ, ਇਹਦੇ ਵਾਸਤੇ ਤੁਸੀਂ ਪੜ੍ਹਿਆ। ਪਰ ਐਸੇ ਮਾਲਕ ਪਰਮੇਸ਼ਰ ਨੂੰ ਅਸੀਂ ਆਪਣੇ ਹਿਰਦੇ ਵਿੱਚ ਵਸਾਇਆ ਹੋਇਆ ਹੈ, ਤਾਂ ਕਰਕੇ ਅਸੀਂ ਵੇਖਾ ਵੇਖੀ ਬਾਹਰੀ ਕਰਮ ਤੇ ਕਰਦੇ ਹਾਂ ਵੀ ਚਲੋ ਆਹ ਤਿਉਹਾਰ ਆ ਗਿਆ ਜੀ, ਏਦਾਂ ਕਰ ਲਈਏ, ਇਹ ਸਾਰੇ ਲੋਕ ਕਰਦੇ ਨੇ, ਅਸੀਂ ਵੀ ਕਰਦੇ ਹਾਂ। ਤੇ ਫਿਰ ਅਸੀਂ ਇਹ ਆਖਦੇ ਵੀ ਅਸੀਂ ਕਿਹੜਾ ਹੋਰ ਵਰਤਾਰਾ ਕੀਤਾ। ਇੱਥੋਂ ਤੱਕ ਜੇ ਸਾਨੂੰ ਪੀੜ੍ਹਾ ਦਿਸ ਪਿਆ, ਪਾਵਾ ਦਿਸ ਪਿਆ, ਅਸੀਂ ਕਹਿੰਦੇ ਵੀ ਮਹਾਰਾਜ ਦੇ ਪਾਵੇ ਨਾਲ ਰੱਖੜੀ ਬੰਨ੍ਹ ਦਿਓ। ਹੁਣ ਗੁਰੂ ਸਾਹਿਬ ਤਾਂ ਇਸ ਗੱਲ ਦਾ ਰੋਜ਼ ਦਾਅਵਾ ਕਰਦੇ ਆ, ਸਤਿਗੁਰ ਹਮੇਸ਼ਾ ਹੀ ਨਾਲ ਹੈ, ਸਤਿਗੁਰ ਤੇ ਕਦੇ ਵੀ ਦੂਰ ਨਹੀਂ ਹੁੰਦਾ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਪਰ ਕਹਿੰਦੇ ਉਹਦੇ ਵਾਸਤੇ ਉਹਦੇ ਪੀੜ੍ਹੇ ਦੇ ਪਾਵੇ ਨੂੰ ਤੈਨੂੰ ਧਾਗਾ ਬੰਨ੍ਹਣ ਦੀ ਲੋੜ ਨਹੀਂ। ਮਹਾਰਾਜ ਕਹਿੰਦੇ ਕੀ ਕਰਨਾ ਪੈਣਾ? ਸਿਮਰ ਸਿਮਰ ਤਿਸ ਸਦਾ ਸੰਭਾਲੇ। ਉਹਦੀ ਸਦਾ ਹਿਰਦੇ 'ਚ ਸੰਭਾਲ ਕਰ, ਉਹਨੂੰ ਸਿਮਰ, ਉਹਨੂੰ ਚੇਤੇ ਕਰ, ਉਹ ਤਾਂ ਤੇਰੇ ਨਾਲ ਹੈ। ਉਹ ਇਹਨਾਂ ਧਾਗਿਆਂ ਕਰਕੇ ਤੇਰੇ ਨਾਲ ਨਹੀਂ ਹੈ, ਉਹ ਤਾਂ ਤੇਰੇ ਨਾਲ ਹੈ ਕਿਉਂਕਿ ਤੂੰ ਉਹਨੂੰ ਸਿਮਰਨਾ ਹੈ, ਉਹਨੂੰ ਚੇਤੇ ਕਰਨਾ ਹੈ।
ਉਸ ਪਿਆਰੇ ਨੂੰ ਆਪਣੀ ਯਾਦ ਵਿੱਚ ਵਸਾਉਣਾ। ਆਖਿਆ, ਇਹ ਭਲਾ ਹੋਣਾ ਸੀ ਜੇ ਆਪਣੇ ਵਾਸਤੇ ਵੀ ਪੜ੍ਹਿਆ ਹੁੰਦਾ, ਪਰ ਤੁਸੀਂ ਤਾਂ ਦੂਜਿਆਂ ਨੂੰ ਸੁਣਾਉਣ ਵਾਸਤੇ ਪੜ੍ਹਿਆ ਸੀ। ਗੋਬਿੰਦ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਰੱਖਣਾ। ਤੇ ਜੇ ਤੁਸੀਂ ਇਸ ਗੱਲ ਦਾ ਦਾਅਵਾ ਕਰਦੇ ਸੀ ਵੀ ਅਸੀਂ ਤਾਂ ਵੇਖੋ ਜੀ ਤੁਹਾਡੇ ਭਲੇ ਵਾਸਤੇ ਸਾਰਾ ਕੁਝ ਕਰਦੇ ਹਾਂ, ਸਾਨੂੰ ਕੋਈ ਲੋੜ ਥੋੜ੍ਹੀ ਹੈ ਵੀ ਅਸੀਂ ਧਰਮ ਦੇ ਕਰਮ ਕਰੀਏ, ਅਸੀਂ ਧਾਰਮਿਕ ਗ੍ਰੰਥ ਪੜ੍ਹੀਏ, ਅਸੀਂ ਇਹ ਕਿਰਿਆ ਕਰਮ ਕਰੀਏ, ਇਹ ਤਾਂ ਅਸੀਂ ਤੁਹਾਡੇ ਵਾਸਤੇ ਕਰਦੇ ਹਾਂ। ਤੇ ਬਾਬਾ ਕਬੀਰ ਸਾਹਿਬ ਕਹਿੰਦੇ, ਜੇ ਸਾਡੇ ਵਾਸਤੇ ਕਰਦੇ ਸੀ, ਫਿਰ ਸਾਡਾ ਭਲਾ ਕਿਉਂ ਨਹੀਂ ਹੋਇਆ? ਫਿਰ ਅਸੀਂ ਨੀਵੇਂ ਦੇ ਨੀਵੇਂ ਕਿਵੇਂ ਰਹਿ ਗਏ? ਤੁਸੀਂ ਸਾਡੇ ਵਾਸਤੇ ਇੰਨੇ ਕਰਮ ਕੀਤੇ ਤੇ ਸਾਨੂੰ ਤੇ ਉੱਚੇ ਹੋ ਜਾਣਾ ਚਾਹੀਦਾ ਸੀ, ਪਰ ਅਸੀਂ ਫਿਰ ਵੀ ਉੱਥੇ ਰਹਿ ਗਏ। ਹਮ ਗੋਰੂ ਤੁਮ ਗਵਾਰ ਗੁਸਾਈ। ਆਖਣ ਲੱਗੇ ਵੀ ਅਸੀਂ ਤੇ ਗਾਵਾਂ ਸੀ, ਵੀ ਸਾਨੂੰ ਤੁਸੀਂ ਆਖਿਆ ਵੀ ਏਦਾਂ ਕਰ ਲਓ, ਅਸੀਂ ਓਦਾਂ ਕਰ ਲਿਆ। ਸਾਨੂੰ ਆਖਿਆ ਆਹ ਕਰਮ ਕਰ ਲਓ, ਅਸੀਂ ਓਦਾਂ ਕਰ ਲਿਆ। ਹਮ ਗੋਰੂ ਤੁਮ ਗਵਾਰ ਗੁਸਾਈ, ਜਨਮ ਜਨਮ ਰਖਵਾਰੇ। ਤੇ ਤੁਸੀਂ ਆਖਿਆ ਵੀ ਅਸੀਂ ਤੁਹਾਡੇ ਜਨਮਾਂ ਜਨਮਾਂ ਦੇ ਰਖਵਾਰੇ। ਫਿਰ ਸਾਡੇ ਬਜ਼ੁਰਗਾਂ ਦੇ, ਫਿਰ ਉਹਨਾਂ ਦੇ ਜਿਹੜੇ ਬਜ਼ੁਰਗ ਸਨ ਉਹਨਾਂ ਦੇ। ਤੇ ਜੇ ਤੁਸੀਂ ਇਹ ਦਾਅਵਾ ਕਰਦੇ ਵੀ ਤੁਸੀਂ ਸਾਡੀ ਰਾਖੀ ਕੀਤੀ ਹੈ, ਸਾਨੂੰ ਬਹੁਤ ਥਾਵਾਂ ਤੋਂ ਬਚਾਇਆ ਹੈ, ਫਿਰ ਅਸੀਂ ਪਾਰ ਕਿਉਂ ਨਹੀਂ ਹੋਏ? ਫਿਰ ਸਾਡਾ ਭਲਾ ਕਿਉਂ ਨਹੀਂ ਹੋਇਆ? ਹਮ ਗੋਰੂ ਤੁਮ ਗਵਾਰ ਗੁਸਾਈ, ਜਨਮ ਜਨਮ ਰਖਵਾਰੇ। ਕਬਹੂੰ ਨਾ ਪਾਰ ਉਤਾਰ ਤਰਾਇਓ, ਕੈਸੇ ਖਸਮ ਹਮਾਰੇ। ਕਦੇ ਵੀ ਸਾਨੂੰ ਤੁਸੀਂ ਇਸ ਥਾਂ ਤੋਂ ਪਰਲੇ ਪਾਰ ਕਿਉਂ ਨਹੀਂ ਲੈ ਕੇ ਆਏ? ਤੁਸੀਂ ਸਾਡਾ ਪਾਰ ਉਤਾਰਾ ਕਿਉਂ ਨਹੀਂ ਕੀਤਾ? ਅਸੀਂ ਤੇ ਸ਼ੂਦਰ ਦੇ ਸ਼ੂਦਰ ਰਹਿ ਗਏ, ਨੀਵੇਂ ਰਹਿ ਗਏ, ਤੇ ਕਿੰਨੀਆਂ ਪੁਸ਼ਤਾਂ ਤੋਂ ਉਸੇ ਤਰ੍ਹਾਂ ਤੁਰੇ ਆਉਂਦੇ ਹਾਂ। ਫਿਰ ਅਸੀਂ ਉੱਚੇ ਕਿਉਂ ਨਹੀਂ ਹੋਏ? ਉੱਚਿਆਂ ਤੇ ਕੇਵਲ ਉਸ ਪਰਮਾਤਮਾ ਦੀ, ਪਰਮੇਸ਼ਰ ਦੀ ਯਾਦ ਨੇ ਕਰਨਾ ਸੀ। ਇਹ ਤਾਂ ਤੁਸੀਂ ਆਪਣੇ ਵਾਸਤੇ ਬਣਾਇਆ ਹੋਇਆ ਸਾਰਾ ਕੁਝ, ਇਹਦੇ ਨਾਲ ਸਾਡਾ ਭਲਾ ਨਹੀਂ ਸੀ ਹੋਣਾ, ਕਿਉਂਕਿ ਤੁਸੀਂ ਕਦੇ ਵੀ ਸਾਨੂੰ ਇੱਥੋਂ ਪਾਰ ਨਹੀਂ ਲੈ ਕੇ ਗਏ। ਫਿਰ ਤੁਸੀਂ ਸਾਡੇ ਖਸਮ ਕਾਹਦੇ ਹੋਏ? ਤੁਸੀਂ ਸਾਡੇ ਮਾਲਕ ਕਾਹਦੇ ਹੋਏ, ਜੇ ਤੁਸੀਂ ਸਾਡੀ ਰੱਖਿਆ ਹੀ ਨਹੀਂ ਕੀਤੀ, ਜੇ ਤੁਸੀਂ ਸਾਡਾ ਭਲਾ ਹੀ ਨਹੀਂ ਕੀਤਾ? ਕਹਿੰਦੇ, ਤੁਹਾਡੇ ਸਾਰੇ ਕਰਮ ਕਾਹਦੇ ਵਾਸਤੇ ਸਨ? ਲੋਕਾਂ ਨੂੰ ਖੁਸ਼ ਕਰਨ ਵਾਸਤੇ ਕਿ ਇਹ ਭੂਪਤ ਹੈ, ਇਹ ਰਾਜਾ ਹੈ, ਇਹਦੇ ਕੋਲ ਚਾਰ ਦਮੜੀਆਂ ਵੱਧ ਨੇ, ਇਸ ਕਰਕੇ ਉਹਦੀ ਤਾਰੀਫ ਕਰਨੀ ਵੀ ਵੇਖੋ, ਤੁਸੀਂ ਰਾਜੇ ਹੋ, ਬਹੁਤ ਕੁਝ ਦਾਨ ਦੇ ਰੂਪ ਵਿੱਚ ਦਿੰਦੇ ਹੋ, ਤੁਹਾਡਾ ਦਿੱਤਾ।